Run for DAV for health, peace and unity.
ਇਹ ਰਨ ਇੱਕ ਡਿਸਟੈਂਸ ਕਵਰ ਕਰਨ ਲਈ ਨਹੀਂ ਸੀ, ਪਰ ਇਹ ਪੋਜ਼ਿਟਿਵਿਟੀ ਰੇਡੀਏਟ ਕਰਨ ਨੂੰ ਸੀ, ਆਪਣੀ ਹੈਲਥ, ਪੀਸ ਐਂਡ ਯੂਨਿਟੀ ਅੰਦਰੋਂ ਨਿਕਾਲਣ ਨੂੰ ਸੀ, ਫਿਜ਼ੀਕਲ ਤੇ ਮੈਂਟਲ ਹੈਲਥ ਦੋਵਾਂ ਵੱਲ ਜ਼ਿਆਦਾ ਧਿਆਨ ਦੇਣ ਲਈ ਸੀ।
ਅੱਜ Ludhiana ਦੇ ਤਿੰਨੋਂ DAV institutions ਨੇ ਮਿਲ ਕੇ Run For DAV ਦਾ ਆਯੋਜਨ ਕੀਤਾ।
I thank all the DAV management and our principal ma'am for this marathon.
ਤੇ ਇਹ ਸੁਸਾਇਟੀ ਨੂੰ ਇਹੀ ਮੈਸੇਜ ਦੇ ਰਹੇ ਹੈ ਕਿ ਵੀ ਅਸੀਂ ਹੁਣ ਜਿਹੜਾ ਨਸ਼ਿਆਂ ਦਾ ਜਿਹੜਾ ਘੁਣ ਲੱਗ ਗਿਆ ਸੀ, ਉਸ ਨੂੰ ਅਸੀਂ ਜੜ੍ਹ ਤੋਂ ਪੁੱਟ ਸਿੱਟਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਇਸ ਵੇਲੇ ਮੌਜੂਦ ਹਾਂ ਪੱਖੋਵਾਲ ਰੋਡ ਤੇ। ਦੱਸ ਦਈਏ ਕਿ Run For DAV ਦੇ ਬੈਨਰ ਹੇਠਾਂ ਅੱਜ ਜਿਹੜੇ DAV ਦੇ ਤਿੰਨ ਇੰਸਟੀਟਿਊਸ਼ਨ ਹੈ, ਉਹਨਾਂ ਦੇ ਬੱਚੇ ਅੱਜ ਇਕੱਠੇ ਹੋਏ ਨੇ ਤੇ BRS ਨਗਰ ਦੀ ਜਿਹੜੀ ਹੈ ਬ੍ਰਾਂਚ ਤੋਂ 5 Km ਮੈਰਾਥਨ ਦਾ ਜਿਹੜਾ ਹੈ ਆਗਾਜ਼ ਹੋਇਆ ਸੀ ਤੇ ਮੈਰਾਥਨ ਜਿਹੜੀ ਹੈ ਐਂਡ ਹੋ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਸੋਹਣਾ ਜਿਹੜਾ ਇਨੀਸ਼ੀਏਟਿਵ ਕੀਤਾ ਗਿਆ ਸੀ। ਸਰਾਭਾ ਨਗਰ ਦੇ ਜਿਹੜੇ SHO ਨੇ ਅਦਿੱਤਿਆ ਸ਼ਰਮਾ ਜੀ, ਉਹ ਵੀ ਮੌਕੇ ਤੇ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈ, ਸੁਰੱਖਿਆ ਦੇ ਪੱਖੋਂ ਜਿਹੜਾ ਹੈ ਬਹੁਤ ਹੀ ਪੁਖਤਾ ਇੰਤਜ਼ਾਮ ਸੀਗੇ ਤੇ ਨਾਲ ਹੀ ਜਿਹੜੇ ਆਪਣੇ ਮੈਮ ਨੇ, ਪ੍ਰਿੰਸੀਪਲ ਮੈਮ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਚੇ ਕਿੰਨੇ ਕੁ ਖੁਸ਼ ਖੁਸ਼ ਨਜ਼ਰ ਆ ਰਹੇ ਨੇ ਤੇ ਬਹੁਤ ਹੀ ਸੋਹਣਾ ਜਿਹੜਾ ਇਨੀਸ਼ੀਏਟਿਵ ਅੱਜ ਚੱਕਿਆ ਗਿਆ ਤੇ ਹੱਥਾਂ ਦੇ ਵਿੱਚ ਬੱਚਿਆਂ ਦੇ ਵੱਲੋਂ ਬੈਨਰ ਫੜਿਆ ਗਿਆ ਸੀ, ਜਿਨ੍ਹਾਂ ਦੇ ਵਿੱਚ ਸੇ ਨੋ ਟੂ ਡਰੱਗਸ ਤੇ ਸੇਵ ਵਾਟਰ ਦੀ ਜਿਹੜੀ ਹੈ ਗੱਲ ਬੱਚਿਆਂ ਦੇ ਵੱਲੋਂ ਕੀਤੀ ਗਈ ਹੈ ਤੇ ਬਹੁਤ ਹੀ ਸੋਹਣਾ ਜਿਹੜਾ ਇਨੀਸ਼ੀਏਟਿਵ DAV ਦੇ ਵੱਲੋਂ ਚੱਕਿਆ ਗਿਆ ਹੈ। ਜੀ ਮੈਮ, ਅੱਜ ਬਹੁਤ ਹੀ ਸੋਹਣਾ ਜਿਹੜਾ ਇਨੀਸ਼ੀਏਟਿਵ ਬੱਚਿਆਂ ਦੇ ਵੱਲੋਂ ਕੀਤਾ ਗਿਆ ਤੇ DAV ਦਾ ਬਹੁਤ ਬਹੁਤ ਸ਼ਲਾਘਾਯੋਗ ਕੰਮ ਹੈ ਤੇ ਬੱਚਿਆਂ ਦੇ ਹੱਥਾਂ ਦੇ ਵਿੱਚ ਸੇ ਨੋ ਟੂ ਡਰੱਗਸ ਦੇ ਬੈਨਰ ਸੀਗੇ, ਕਾਫੀ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਅੱਜ ਇਹ DAV College Managing Committee New Delhi ਵੱਲੋਂ ਸਾਨੂੰ ਜੋ ਉਹਨਾਂ ਨੇ ਗਾਈਡਲਾਈਨਸ ਦਿੱਤੀਆਂ ਸੀ, ਉਸ ਦੇ ਅਕੋਰਡਿੰਗਲੀ ਅੱਜ Ludhiana ਦੇ ਤਿੰਨੋਂ DAV institutions ਨੇ ਮਿਲ ਕੇ Run For DAV ਦਾ ਆਯੋਜਨ ਕੀਤਾ, ਜਿਸ ਦੇ ਵਿੱਚ ਸਾਡੇ ਤਿੰਨੋਂ ਸਕੂਲਾਂ ਦੇ ਸਟੂਡੈਂਟਸ, ਟੀਚਰਸ, ਪ੍ਰਿੰਸੀਪਲਸ ਖੁਦ ਔਰ ਬਹੁਤ ਸਾਰੇ ਸਾਡੇ ਪੇਰੈਂਟਸ ਨੇ ਉਸ ਦੇ ਵਿੱਚ ਪਾਰਟਿਸਿਪੇਟ ਕੀਤਾ।
ਹਾਂਜੀ, ਅੱਜ ਤੁਸੀਂ ਪਾਰਟਿਸਿਪੇਟ ਕੀਤਾ, ਕਿੰਨੇ ਕੁ ਐਕਸਾਈਟਮੈਂਟ ਸੀਗੀ ਤੇ ਕਿੰਨੇ ਕੁ ਖੁਸ਼ੀ ਮਹਿਸੂਸ?
ਮੈਨੂੰ ਆਪੇ ਵੀ ਬਹੁਤ ਐਕਸਾਈਟਮੈਂਟ ਸੀ ਤੇ ਸਾਡੇ ਸਕੂਲ ਦੇ ਸਾਰੇ ਬੱਚਿਆਂ ਨੂੰ ਵੀ ਬਹੁਤ ਐਕਸਾਈਟਮੈਂਟ ਸੀ। ਇਹ ਰਨ ਇੱਕ ਡਿਸਟੈਂਸ ਕਵਰ ਕਰਨ ਲਈ ਨਹੀਂ ਸੀ, ਪਰ ਇਹ ਪੋਜ਼ਿਟਿਵਿਟੀ ਰੇਡੀਏਟ ਕਰਨ ਨੂੰ ਸੀ, ਆਪਣੀ ਹੈਲਥ, ਪੀਸ ਐਂਡ ਯੂਨਿਟੀ ਅੰਦਰੋਂ ਨਿਕਾਲਣ ਨੂੰ ਸੀ, ਫਿਜ਼ੀਕਲ ਤੇ ਮੈਂਟਲ ਹੈਲਥ ਦੋਵਾਂ ਵੱਲ ਜ਼ਿਆਦਾ ਧਿਆਨ ਦੇਣ ਲਈ ਸੀ।
Run for DAV for health, peace and unity. I thank all the DAV management and our principal ma'am for this marathon. We have got a real good experience.
ਹਾਂਜੀ, ਅੱਜ ਮਾਣਯੋਗ CP ਸਾਹਿਬ ਸਾਡੇ ਸ਼੍ਰੀ ਸਵਪਨ ਸ਼ਰਮਾ ਜੀ, ਮਾਣਯੋਗ DCP ਸਾਹਿਬ ਰੁਪਿੰਦਰ ਸਿੰਘ IPS, ਮਾਣਯੋਗ ADCP ਸਾਡੇ ਕੰਵਰਪ੍ਰੀਤ ਸਿੰਘ ਚਾਹਲ ਤੇ ਆਲਾ ਅਫਸਰਾਂ ਦੀ ਨਿਰਦੇਸ਼ਨਾ ਹੇਠ ਇਹ ਜੋ ਅੱਜ ਉਪਰਾਲਾ ਅਸੀਂ ਇੱਕ ਇਨੀਸ਼ੀਏਟਿਵ ਲਿਆ ਹੈ with the contribution of DAV school institutions। ਇਹਦੇ ਵਿੱਚ ਜੀ ਅੱਜ ਤਿੰਨ ਸਕੂਲ ਆਪਣੇ Ludhiana ਕਮਿਸ਼ਨਰੇਟ ਦੇ ਪਾਰਟੀਸਪੇਟ ਕਰ ਰਹੇ ਨੇ, ਜਿਹੜਾ ਕਿ DAV BRS ਨਗਰ, DAV school Pakhowal ਤੇ ਸਾਡਾ ਪੁਲਿਸ DAV school. ਤੇ ਇਹਦੇ ਵਿੱਚ ਜੀ ਬੱਚਿਆਂ ਵੱਲੋਂ ਸੁਸਾਇਟੀ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਨਸ਼ਿਆਂ ਦੇ ਖਿਲਾਫ ਕਿ ਜੋ ਆਲਰੇਡੀ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਅੱਵਲ ਦਰਜੇ ਤੇ ਉੱਚ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਜਿਹੜੀ ਹੈ, ਉਹ ਕਾਫੀ ਦੇਰ ਤੋਂ ਇਨ ਕੰਟੀਨਿਊਏਸ਼ਨ ਚੱਲ ਰਹੀ ਹੈ। ਸੋ ਇੱਕ ਪਾਲਿਸੀ ਹੁੰਦੀ ਹੈ ਜੀ, "Charity begins at home." ਜਦੋਂ ਤੱਕ ਅਸੀਂ ਆਪ ਆਪਣੀ ਸੈਲਫ ਐਨਾਲਾਈਜੇਸ਼ਨ ਦੇ ਵਿੱਚ ਇਸ ਚੀਜ਼ ਨੂੰ, ਇਸ ਨੁਹਾਰ ਨੂੰ, ਇਸ ਚੀਜ਼ ਨੂੰ ਇੰਟਰਨਲਾਈਜ਼ ਨਹੀਂ ਕਰਾਂਗੇ, ਤਦ ਤੱਕ ਸੁਸਾਇਟੀ ਦੇ ਵਿੱਚ ਅਸੀਂ ਕੁਛ ਨਾ ਕੁਛ ਪੋਜ਼ਿਟਿਵ ਐਕਸਪੈਕਟ ਨਹੀਂ ਕਰ ਸਕਦੇ। ਸੋ ਬੱਚਿਆਂ ਵੱਲੋਂ ਇੱਕ ਇਹੀ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਜਿਹੜਾ ਡਰੱਗਸ ਹੈ, ਉਹ ਸੇ ਨੋ ਟੂ ਡਰੱਗਸ। ਇਹ ਜਿਹੜਾ ਨਸ਼ਾ ਹੈ, ਇਹ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਹੈ, ਜਿਹੜੀ ਜੰਗ ਹੈ, ਉਹਦੇ ਵਿੱਚ ਇਹ ਵੀ ਸਾਰੇ ਸਾਡੇ ਜਿਹੜੇ ਨਵੇਂ ਆਉਣ ਵਾਲੀ ਜਨਰੇਸ਼ਨ ਹੈ, ਇਹ ਸ਼ਰੀਕ ਹਨ ਤੇ ਇਹ ਸੁਸਾਇਟੀ ਨੂੰ ਇਹੀ ਮੈਸੇਜ ਦੇ ਰਹੇ ਹੈ ਕਿ ਵੀ ਅਸੀਂ ਹੁਣ ਜਿਹੜਾ ਨਸ਼ਿਆਂ ਦਾ ਜਿਹੜਾ ਘੁਣ ਲੱਗ ਗਿਆ ਸੀ, ਉਸ ਨੂੰ ਅਸੀਂ ਜੜ੍ਹ ਤੋਂ ਪੁੱਟ ਸਿੱਟਿਆ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਚੀਜ਼ ਨੂੰ ਅਸੀਂ ਬਰਕਰਾਰ ਰੱਖਾਂਗੇ।
ਇੰਸਟੀਟਿਊਸ਼ਨ ਦੇ ਵੱਲੋਂ ਅੱਜ ਸਟਾਰਟਿੰਗ ਪੁਆਇੰਟ ਕੀ ਸੀਗਾ ਰਨਿੰਗ ਦਾ ਤੇ ਐਂਡਿੰਗ ਪੁਆਇੰਟ ਕੀ ਹੈ?
ਇਹ ਸਟਾਰਟਿੰਗ ਪੁਆਇੰਟ ਜੀ, ਅਸੀਂ ਸ਼ੁਰੂਆਤ ਕੀਤੀ ਹੈ ਇਹਦੀ BRS ਨਗਰ ਦੇ DAV school institution ਦੇ ਉਥੋਂ ਲੋਕੇਸ਼ਨ ਤੋਂ ਤੇ ਉਥੋਂ ਹੁੰਦੇ ਹੋਏ ਅਸੀਂ ਆਹ ਫਿਰੋਜ਼ਪੁਰ ਰੋਡ ਤੇ ਤੇ ਗ੍ਰੈਂਡ ਸਿਟੀ ਵਾਕ ਤੇ ਹੁਣ ਇਸ ਤਰ੍ਹਾਂ ਪਾਸੇ। ਟੋਟਲ ਇਹ ਰਨ ਜਿਹੜਾ ਹੈਗਾ, ਇਹ 4 ਟੂ 5 ਕਿਲੋਮੀਟਰਸ ਦਾ ਹੈ ਤੇ ਇਹਦੇ ਵਿੱਚ ਤਕਰੀਬਨ 300 ਪਲੱਸ ਬੱਚਾ ਤੇ ਈਚ school and 150 plus faculty members ਤੇ ਸਾਰੇ ਐਡਮਿਨਿਸਟ੍ਰੇਸ਼ਨ ਦੇ ਸਾਡੇ ਜਿਹੜੇ ਪੁਲਿਸ ਜਵਾਨ ਹੈ ਲਾ ਕੇ ਤਕਰੀਬਨ 700 800 ਜਿਹੜੇ ਹੈਗੇ ਨੇ, ਸਾਰਿਆਂ ਨੇ ਕੰਟਰੀਬਿਊਟ ਕੀਤਾ ਹੈ ਜੀ।
ਜੀ, ਐਟ the and ਸਮਾਜ ਜੋ ਲੋਕ ਸਾਨੂੰ ਦੇਖ ਰਹੇ ਨੇ, ਦਰਸ਼ਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ, ਸਾਡਾ ਬੜਾ ਹੀ ਕਲੀਅਰ ਕੱਟ ਮੈਸੇਜ ਰਹਿੰਦਾ ਹੈ ਜੀ, we are having zero tolerance towards drugs ਤੇ ਹੈਲਦੀ ਮਾਈਂਡ, ਫਿਟ ਬਾਡੀ, ਇਹਦਾ ਇੱਕੋ ਇੱਕ ਜਿਹੜਾ ਕਿ The key to healthy mind and fit body is ਕਿ ਤੁਸੀਂ ਡੇਲੀ ਆਪਣੀ ਰੂਟੀਨ ਜਿਹੜੀ ਹੈਗੀ ਹੈ ਉਹ ਮੇਨਟੇਨ ਕਰੋ, ਆਪਣਾ ਡਰੱਗਸ ਤੋਂ ਜਿੰਨਾ ਪਰਹੇਜ਼ ਹੋ ਸਕਦਾ ਹੈ ਉਹ ਕਰੋ। ਤੇ ਇੱਕ ਜਿਹੜੀ ਇਹਦੇ ਵਿੱਚ ਮੈਂ ਹੋਰ ਚੀਜ਼ ਦੀ ਐਡੀਸ਼ਨ ਕਰਨਾ ਚਾਹੂੰਗਾ ਕਿ ਕੋਈ ਵੀ ਜੇ ਤੁਹਾਨੂੰ ਹਜੇ ਵੀ ਲੱਗਦਾ ਹੈ ਕਿ ਕਿਤੇ, ਵੈਸੇ ਤੇ ਸਾਰਾ ਇੱਕ ਟੋਟਲੀ ਸਫਾਇਆ ਹੋ ਚੁੱਕਾ ਹੈ, ਜਿਹੜਾ ਵੀ ਨਸ਼ਾ, ਕੋਈ ਸਿੰਥੈਟਿਕ ਡਰੱਗ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਾਈਕੋਟ੍ਰੋਪਿਕ ਡਰੱਗ ਹੈਗੀ ਹੈ, ਤੇ ਇਹਦੇ ਬਾਰੇ ਜੇ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਸਾਨੂੰ ਕੰਟੈਕਟ ਕਰਨ 'ਚ ਗੁਰੇਜ਼ ਨਾ ਕੀਤਾ ਜਾਵੇ, ਜਲਦ ਤੋਂ ਜਲਦ ਸਾਨੂੰ ਸੱਚੀ ਇਤਲਾਹ ਦਿੱਤੀ ਜਾਵੇ।
ਸੋ ਟੀਚਰਸ ਵੀ ਸਾਡੇ ਨਾਲ ਨੇ, ਜਿਨ੍ਹਾਂ ਨੇ ਆਪ ਪਾਰਟਿਸਿਪੇਟ ਵੀ ਕੀਤਾ ਹੈ ਤੇ ਬੱਚਿਆਂ ਨੂੰ ਕਾਫੀ ਮੋਟੀਵੇਟ ਵੀ ਕੀਤਾ ਹੈ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਵੱਡਾ ਜਿਹੜਾ ਹੈ ਇਨੀਸ਼ੀਏਟਿਵ ਅੱਜ DAV ਦੇ ਵੱਲੋਂ ਕੀਤਾ ਗਿਆ।
हाँ जी, ये DAV के लिए स्वास्थ्य, शांति और एकता के लिए दौड़ थी, जिसमें बच्चों ने, अध्यापकों ने और SHO साहब ने जो है शिरकत की और बहुत ही ऊर्जावान और उत्साह से सभी दौड़े, ताकि विश्व में शांति फैलाई जा सके और ये जो ड्रग्स के मामले हैं, ड्रग्स को दबाया जा सके, क्योंकि ये यूथ ही हैं, ये बच्चे ही हैं जो आगे संदेश लेकर जाएंगे और विश्व में शांति, स्वास्थ्य और एकता के लिए ये जो दौड़ थी, वो एक यादगार पल था और इसके लिए DAV management committee, हमारे प्राचार्य जी जेके सिद्धू जी का बहुत बहुत विशेष तौर पर धन्यवाद।
ਸੋ ਤੁਹਾਡੇ ਆਪਣੇ ਕੀ ਵਿਚਾਰ ਹੈ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana.